ਭਾਜਪਾ ਦੇ ਸਿਰਕੱਢ ਆਗੂ ਰਮੇਸ਼ ਕੁਮਾਰ ਕੁੱਕੂ, ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। ਤੁਹਾਨੂੰ ਦੱਸ ਦਈਏ ਕਿ ਜਿਹੜਾ ਅੱਜ ਤਾਜ਼ਾ ਹੀ ਜਿਹੜਾ ਆਪਾਂ ਘਟਨਾਕ੍ਰਮ ਹੋਇਆ ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਜੀ 'ਤੇ ਜਿਹੜਾ ਹਮਲਾ ਹੋਇਆ, ਉਹ ਉਹ ਹਮਲੇ 'ਤੇ ਕੀ ਕਹਿਣਾ ਚਾਹੁੰਦੇ ਨੇ? ਕਿਉਂਕਿ ਬੇਸ਼ੱਕ ਪਾਰਟੀਆਂ ਅਲੱਗ-ਅਲੱਗ ਨੇ, ਪਰ ਅਸੀਂ ਜਦੋਂ ਵੀ ਕਿਸੇ ਲੀਡਰ 'ਤੇ ਇਸ ਤਰ੍ਹਾਂ ਦਾ ਕੁਛ ਹੁੰਦਾ ਤਾਂ ਉਦੋਂ ਲੀਡਰਾਂ ਦੀ ਪ੍ਰਤੀਕਿਰਿਆ ਲਈ ਜਾਂਦੀ ਹੈ। ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਹਮਲਾ ਹੋਇਆ ਇਹਦੇ ਬਾਰੇ ਤੁਸੀਂ ਥੋੜ੍ਹਾ ਜਾਣਕਾਰੀ ਦਿਓ ਜੀ ਵੀ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਜੋ ਵਰਲਡ ਦੀ ਸਭ ਤੋਂ ਫੇਮਸ ਧਾਰਮਿਕ ਸਥਾਨ, ਜਿਨ੍ਹਾਂ ਨੂੰ ਕਿ ਹਰਿਮੰਦਰ ਸਾਹਿਬ ਜੀ ਨੂੰ ਦੁਨੀਆ ਭਰ ਦੇ 'ਚ ਵਸਦੇ ਪੰਜਾਬੀ ਕੀ ਮੈਂ ਕਹਿੰਦਾ ਸਾਰੇ ਜਿਹੜੇ ਲੋਕ ਨੇ ਨਮਸਤਕ ਹੋਣ ਲਈ ਜਿਹੜੇ ਉੱਥੇ ਜਾਂਦੇ ਨੇ, ਔਰ ਬਹੁਤ ਵੱਡਾ ਉਹਨਾਂ ਦਾ ਇੱਕ ਸਥਾਨ ਹੈ ਹਰਿਮੰਦਰ ਸਾਹਿਬ ਦਾ ਦੁਨੀਆ ਦੇ ਵਿੱਚ। ਔਰ ਉੱਥੇ ਜੋ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜਾ ਕਿ ਖਾਲਿਸਤਾਨ ਲਿਬਰੇਸ਼ਨ ਫੋਰਸ ਨਾਲ ਜੁੜਿਆ ਇੱਕ ਆਗੂ ਹੈ, ਉਸ ਨੇ ਜੋ ਘਿਨਾਉਣੀ ਇੱਕ ਹਰਕਤ ਕੀਤੀ ਹੈ, ਨਾਪਾਕ ਹਰਕਤ ਕੀਤੀ ਹੈ, ਉਹ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਕਿ ਧਾਰਮਿਕ ਸਜ਼ਾ ਅਧੀਨ ਉੱਥੇ ਆਪਣੀ ਡਿਊਟੀ ਨਿਭਾ ਰਹੇ ਸਨ, ਉਹਨਾਂ 'ਤੇ ਇੱਕ ਨੇੜੇ ਆ ਕੇ ਆੜ ਲੈ ਕੇ ਹਰਿਮੰਦਰ ਸਾਹਿਬ ਦੀ ਕਿ ਮੈਂ ਉੱਥੇ ਮੱਥਾ ਟੇਕਣ ਜਾ ਰਿਹਾ, ਇਸ ਵੱਖਵਾਦੀ ਆਗੂ ਨੇ ਉਹਦੇ ਨੇੜੇ ਜਾ ਕੇ ਐਨ ਜਿਹੜਾ ਹੈਗਾ ਰਿਵਾਲਵਰ ਕੱਢਿਆ ਅਤੇ ਉਹਨਾਂ 'ਤੇ ਗੋਲੀ ਚਲਾਈ। ਦੋ ਤਿੰਨ ਫਾਇਰ ਉਹਨੇ ਕੀਤੇ ਔਰ ਮੈਂ ਉਸ ਪੁਲਿਸ ਅਫਸਰ ਦੀ ਜਾਂ ਪੁਲਿਸ ਕਰਮੀ ਦੀ ਕਹਿ ਲਈਏ ਬਹੁਤ ਵੱਡੀ ਸਫਲਤਾ ਮੰਨਦਾ, ਜਿਨ੍ਹਾਂ ਨੇ ਕਿ ਆਪਣੀ ਬਾਜ਼ ਅੱਖ ਨਾਲ ਆਪਣੀ ਡਿਊਟੀ ਤਨਦੇਹੀ ਨਿਭਾਉਂਦੇ ਹੋਏ ਜਿਹੜਾ ਉਸ ਨੂੰ ਤੁਰਤ ਦਬੋਚ ਲਿਆ, ਔਰ ਫਿਰ ਵੀ ਉਹਨੇ ਦਬੋਚ ਕੇ ਵੀ ਜਿਹੜਾ ਤਿੰਨ ਚਾਰ ਲੋਕਾਂ ਨੇ ਉਹਨੂੰ ਦਬੋਚਿਆ, ਫਿਰ ਵੀ ਉਹਨੇ ਦੋ ਤਿੰਨ ਫਾਇਰ ਜਿਹੜੇ ਕੱਢੇ। ਮੈਂ ਸਮਝਦਾ ਕਿ ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਉਹ ਬਾਲ-ਬਾਲ ਬਚ ਗਿਆ, ਔਰ ਨਹੀਂ ਤਾਂ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਮੇਰੀ ਨਿਗਾਹ ਦੇ ਵਿੱਚ ਉੱਨੀ ਸੌ ਚੁਰਾਸੀ ਪਚਾਸੀ ਤੋਂ ਬਾਅਦ ਜ਼ਿਆਦਾ ਆਪਣੇ ਆਪਰੇਸ਼ਨ ਬਲੂ ਸਟਾਰ ਹੋਇਆ ਸੀ ਜਾਂ ਬਲੈਕ ਥੰਡਰ ਹੋਇਆ ਸੀਗਾ ਬਰਨਾਲਾ ਸਰਕਾਰ ਦੇ ਵਿੱਚ, ਉਸ ਤੋਂ ਬਾਅਦ ਹਰਿਮੰਦਰ ਸਾਹਿਬ 'ਚ ਇੰਨੇ ਸਾਲਾਂ ਬਾਅਦ ਪਹਿਲੀ ਘਟਨਾ ਜਿਹੜੀ ਹੈ ਗੋਲੀ ਦੀ ਵਾਪਰੀ ਹੈ, ਜਿਹੜੀ ਜਿੱਥੇ ਕਿ ਗੋਲੀਆਂ ਚੱਲੀਆਂ।
ਪ੍ਰਧਾਨ ਜੀ, ਇਹ ਤਾਂ ਜਿਹੜਾ ਆਪਣਾ ਮਾਮਲਾ ਜਿਹੜਾ ਅੱਜ ਦਾ ਤਾਜ਼ਾ ਘਟਨਾਕ੍ਰਮ ਹੈ ਸੁਖਬੀਰ ਸਿੰਘ ਬਾਦਲ ਜੀ ਦਾ।
ਨਹੀਂ, ਇਸ 'ਤੇ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ।
ਹਾਂਜੀ ਹਾਂਜੀ।
ਅੱਜ ਜਿਹੜਾ ਪੰਜਾਬ ਦਾ ਮਾਹੌਲ ਹੈ, ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਮੱਸਿਆ ਹੈ ਉਹ ਬਹੁਤ ਜ਼ਿਆਦਾ ਬਦ ਤੋਂ ਬਦਹਾਲ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਲੋਕ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ, ਜਿਹੜੀ ਉਹ ਇੰਡਸਟਰੀ ਲੱਗੀ ਹੋਈ ਸੀਗੀ ਉਹ ਪਲਾਨ ਕਰਕੇ ਦੂਜਿਆਂ ਜਿਹੜੇ ਸਟੇਟਾਂ ਦੇ ਵਿੱਚ ਜਾ ਰਹੇ ਨੇ। ਪੰਜਾਬ ਨੂੰ ਮੇਰੀ ਨਿਗਾਹ ਦੇ ਵਿੱਚ ਜਿਹੜਾ ਹੈਗਾ ਜੋ ਇੱਕ ਦਹਾਕੇ ਤੋਂ ਵੱਧ ਸਮਾਂ ਪੰਜਾਬ 'ਚ ਵਾਪਰਿਆ ਔਰ ਪੰਜਾਬ ਨੂੰ ਜਿਹੜਾ ਹੈਗਾ ਕਰਜ਼ਾਈ ਕਰ ਦਿੱਤਾ ਉਸ ਸਮੇਂ ਦੌਰਾਨ, ਔਰ ਪੰਜਾਬ ਦੇ ਲੋਕ ਨੇ ਜਿਹੜੇ ਆਪਣਾ ਜਿਹੜਾ ਵਪਾਰ ਹੈ ਉਹ ਦੂਜੀ ਸਟੇਟਾਂ ਦੇ ਵਿੱਚ ਲੈ ਗਏ।
ਉਸ ਤਹਿਤ ਜਿਹੜਾ ਹੈਗਾ ਇਹ ਪਿਛਲੇ ਸਮਾਂ ਨੂੰ ਦੁਬਾਰਾ ਜਿਹੜਾ ਦੁਹਰਾਇਆ ਜਾ ਰਿਹਾ। ਪਿਛਲੇ ਕਈ ਸਾਲਾਂ ਤੋਂ ਮੈਂ ਦੇਖ ਰਿਹਾ ਕਿ ਪੰਜਾਬ ਦੇ ਵਿੱਚ ਗੋਲੀਆਂ ਦੀ ਵਰਖਾ ਹੋ ਰਹੀ ਹੈ, ਦਿਨ ਦਿਹਾੜੇ ਲੋਕਾਂ ਦੇ ਕਤਲ ਹੋ ਰਹੇ ਨੇ, ਦਿਨ ਦਿਹਾੜੇ ਲੋਕਾਂ ਤੋਂ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ, ਸਰੇਆਮ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ, ਪੰਜ ਪੰਜ ਕਰੋੜ ਦੀ, ਪੰਜਾਹ ਪੰਜਾਹ ਲੱਖ ਦੀ, ਕਰੋੜ ਕਰੋੜ ਦੀ ਫਰੋਤੀ ਮੰਗੀ ਜਾ ਰਹੀ ਹੈ। ਕੁਛ ਲੋਕ ਅੰਦਰ ਖਾਤੇ ਜਿਹੜਾ ਹੈਗਾ ਉਸ ਨੂੰ ਆਪਣੇ ਆਪ ਨਿਬੇੜ ਲੈਂਦੇ ਨੇ, ਪਰ ਮੈਂ ਇਸ ਨੂੰ ਵੀ ਇਸ 'ਤੇ ਵੀ ਨਿੰਦਿਆ ਕਰਦਾ ਕਿ ਲੋਕਾਂ ਨੂੰ ਬਹਾਦਰੀ ਨਾਲ ਸਾਹਮਣਾ ਕਰਨਾ ਚਾਹੀਦਾ।
ਠੀਕ ਹੈ
ਇਹ ਇਹੋ ਜਿਹੇ ਜਿਹੜੇ ਲੋਕ ਨੇ, ਵੱਖਵਾਦੀ ਲੋਕ ਨੇ, ਜਿਹੜੇ ਜਿਹੜੇ ਸਮਾਜ 'ਤੇ ਕਲੰਕ ਨੇ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ।
ਪ੍ਰਧਾਨ ਜੀ, ਇਹ ਤਾਂ ਚਲੋ ਇਸ ਵਿਸ਼ੇ ਨਾਲ ਸੰਬੰਧਿਤ ਹੈ। ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਪਿਛਲੇ ਦੋ ਤਿੰਨ ਦਿਨਾਂ ਤੋਂ, ਕਿਸਾਨੀ ਮੁੱਦਿਆਂ ਦੇ ਉੱਤੇ ਤੁਸੀਂ ਵੀਡੀਓ ਜਾਰੀ ਕੀਤੀ ਹੈ, ਬਿਆਨ ਦਿੱਤਾ ਹੈ, ਬਹੁਤ ਲੋਕਾਂ ਦੇ ਤੁਹਾਨੂੰ ਫੋਨ, ਤੁਸੀਂ ਆਪ ਵੀ ਦੱਸ ਚੁੱਕੇ ਹੋ ਵੀ ਆਏ ਵੀ ਸੀ, ਤੇ ਕੀ ਕਹਿਣਾ ਚਾਹੋਗੇ ਜੀ ਇਸ ਮੁੱਦੇ ਤੇ?
ਦੇਖੋ, ਗੱਲ ਇਹ ਹੈ ਕਿ ਅੱਜ ਜਿਹੜਾ ਪੰਜਾਬ ਦਾ ਦੁਖਾਂਤ ਹੈ, ਪੰਜਾਬ ਦਾ ਵੱਡਾ ਦੁਖਾਂਤ ਇਹ ਹੈ ਕਿ ਜਿਹੜੀ ਸਿਆਸੀ ਪਾਰਟੀਆਂ ਨੇ, ਸਿਆਸੀ ਪਾਰਟੀਆਂ ਦੇ ਆਗੂ ਨੇ, ਉਹ ਸੱਚ ਗੱਲ ਨੂੰ ਸੱਚ ਕਹਿਣ ਨੂੰ ਤਿਆਰ ਨਹੀਂ ਹੈਗੇ। ਪੰਜਾਬ 'ਚ ਜਿਹੜਾ ਮਾੜਾ ਸਮਾਂ ਚੱਲਿਆ ਇੱਕ ਦਹਾਕੇ ਤੋਂ ਵੱਧ, ਉਹ ਉਹ ਵੀ ਇਸੇ ਦਾ ਨਤੀਜਾ ਸੀ। ਕੁਝ ਲੋਕਾਂ ਨੇ ਉਦੋਂ ਅੱਤਵਾਦ ਦੇ ਖਿਲਾਫ ਆਵਾਜ਼ ਉਠਾਈ, ਪਰ ਮੈਂ ਸਮਝਦਾ ਵੀ ਸਮਾਂ ਲੰਘ ਜਾਣ ਦੇ ਬਾਅਦ ਆਵਾਜ਼ ਉਠਾਈ। ਜੇ ਸਮੇਂ ਤੋਂ ਪਹਿਲਾਂ ਆਵਾਜ਼ ਉਠਾਉਂਦੇ, ਅੱਤਵਾਦ ਦੇ ਖਿਲਾਫ ਬੋਲਦੇ ਜਿਹੜੇ ਪੰਜਾਬ ਦੇ ਸਾਡੇ ਮੋਹਰੀ ਆਗੂ ਨੇ, ਤਾਂ ਮੈਂ ਸਮਝਦਾ ਕਿ ਐਡਾ ਵੱਡਾ ਦੁਖਾਂਤ ਜਿਹੜਾ ਪੰਜਾਬ 'ਚ ਤੀਹ ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਸ਼ਹੀਦ ਹੋਏ, ਅਨੇਕਾਂ ਸੁਰੱਖਿਆ ਬਲਾਂ ਨੂੰ ਆਪਣੀ ਸ਼ਹੀਦੀ ਦੇਣੀ ਪਈ, ਪੁਲਿਸ ਅਫਸਰਾਂ ਨੂੰ ਸ਼ਹਾਦਤ ਦੇਣੀ ਪਈ।
ਪ੍ਰਧਾਨ ਜੀ, ਇਹ ਤਾਂ ਤੁਸੀਂ ਚਲੋ ਉਹ ਸਾਰੇ ਪਹਿਲਾਂ ਵੀ ਤੁਸੀਂ ਕਹਿ ਚੁੱਕੇ, ਗੱਲ ਮੈਂ ਕਿਸਾਨੀ ਜਿਹੜੀ ਤੁਸੀਂ ਵੀਡੀਓ ਵਾਇਰਲ ਹੋਈ ਹੈ, ਹਾਂ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਉਸੇ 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 ਗੱਲ ਉਸੇ ਗੱਲ 'ਤੇ ਮੈਂ ਆਨਾ ਕਿ ਅੱਜ ਦੁਖਾਂਤ ਇਸ ਗੱਲ ਦਾ ਹੈ ਕਿ ਜਿਹੜੇ ਮੁੱਠੀ ਭਰ ਲੋਕ, ਹੁਣ ਦੋ ਆਗੂ ਨੇ, ਇੱਕ ਜਿਹੜਾ ਹੈਗਾ ਤਰਨ ਤਾਰਨ ਵੱਲ ਦਾ ਪੰਧੇਰ ਹੈ, ਪੰਧੇਰ ਕੋਈ, ਉਹਦਾ ਕੀ ਹੈ ਕਿ ਉਹਦੀ ਕੋਈ ਕਿਸਾਨ ਯੂਨੀਅਨ ਨਹੀਂ ਹੈ, ਕੇਵਲ ਤੇ ਕੇਵਲ ਕਾਮਰੇਡਾਂ ਦਾ ਇੱਕ ਵਿੰਗ ਹੈ, ਖੇਤ ਮਜ਼ਦੂਰ ਜਿਹੜੀ ਵਿੰਗ ਹੈ ਉਹਨਾਂ ਦਾ।
ਹਾਂ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ
ਇਸੇ ਤਰ੍ਹਾਂ ਸਾਰੀ ਸਿਆਸੀ ਪਾਰਟੀਆਂ ਦੇ ਵਿੰਗ ਹੁੰਦੇ ਨੇ। ਬੀਜੇਪੀ ਦਾ ਕਿਸਾਨ ਮੋਰਚਾ, ਅਕਾਲੀ ਦਲ ਦਾ ਕਿਸਾਨ ਵਿੰਗ ਹੈ ਔਰ ਕਾਂਗਰਸ ਦਾ ਕਿਸਾਨ ਵਿੰਗ ਹੈ। ਉਹ ਇੱਕ ਖੇਤ ਮਜ਼ਦੂਰ ਜਿਹੜਾ ਕਿਸਾਨ ਵਿੰਗ ਹੈ ਇਹਦਾ ਕਾਮਰੇਡਾਂ ਦਾ, ਉਹਦਾ ਉਹ ਜਿਹੜਾ ਹੈਗਾ ਉਹ ਸਕੱਤਰ ਸੀਗਾ। ਔਰ ਜਿਹੜਾ ਇਹ ਡੱਲੇਵਾਲ ਹੈ, ਇਹ ਲੀਡਰੀ ਦਾ ਇੰਨਾ ਭੁੱਖਾ ਹੈ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਆਪਣੇ ਸੀ ਐਮ ਨੇ ਜਿਹੜਾ ਹੈਗਾ ਕੁਛ ਕਿਸਾਨ ਲੀਡਰਾਂ ਨੂੰ ਬੁਲਾਇਆ ਗੱਲਬਾਤ ਲਈ, ਔਰ ਉਹ ਕੁਛ ਕਿਸਾਨ ਲੀਡਰ ਪਹਿਲਾਂ ਅੰਦਰ ਦਾਖਲ ਹੋ ਗਏ, ਇਹ ਬਾਹਰ ਰਹਿ ਗਿਆ, ਇੱਕ ਦੋ ਹੋਰ ਸੀ ਇਹਦੇ ਨਾਲ, ਇਹ ਉੱਥੇ ਜਾ ਕੇ ਰੁੱਸ ਗਿਆ ਕਿ ਮੈਨੂੰ ਬਾਹਰ ਆ ਕੇ ਲੈ ਕੇ ਜਾਓ।
ਜੀ,
ਇਹ ਲੋਕ ਭੁੱਖੇ ਨੇ ਲੀਡਰੀ ਦੇ, ਇਹ ਲੋਕ ਪੰਜਾਬ ਦਾ ਬੇੜਾ ਗਰਕ ਕਰਨਾ ਚਾਹੁੰਦੇ ਆ, ਹੋਰ ਗੱਲ ਨਹੀਂ, ਬਾਤ ਨਹੀਂ, ਕੋਈ ਮੁੱਦਾ ਨਹੀਂ ਹੈਗਾ। ਐਮ ਐਸ ਪੀ ਦਾ ਜਿਹੜਾ ਮੁੱਦਾ ਹੈ ਉਹ ਕੋਈ ਮੁੱਦਾ ਨਹੀਂ। ਐਮ ਐਸ ਪੀ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਜਿਹੜਾ ਹੈਗਾ ਆਪਣੇ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਮਿਲ ਰਹੀ ਹੈ। ਠੀਕ ਹੈ, ਇਹ
ਸੈਂਟ ਸੈਂਟਰ ਵਿੱਚ ਪ੍ਰਧਾਨ ਜੀ ਤੁਹਾਡੀ ਸਰਕਾਰ ਹੈ, ਪਿਛਲੇ ਤੁਸੀਂ ਦੇਖਦੇ ਹੋ ਡੇਢ ਦੋ ਸਾਲਾਂ ਤੋਂ ਜਿਹੜਾ ਸੜਕ ਹੈ ਉਹ ਦੋ ਦੋਵੇਂ ਪਾਸਿਓਂ ਦੋਵੇਂ ਪਾਸਿਓਂ ਸੜਕ ਹੈ ਜਿਹੜੀ ਬੰਦ ਹੈ, ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਵੀ ਹੈ ਅਤੇ ਕਿਤੇ ਨਾ ਕਿਤੇ ਕਿਸਾਨ ਵੀ ਆਪਦੀਆਂ ਮੰਗਾਂ ਨੂੰ ਸਹੀ ਠਹਿਰਾ ਰਹੇ ਨੇ। ਕੀ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ, ਮੈਂ ਪਹਿਲਾਂ ਵੀ ਪਿਛਲੀ ਕਿਸ਼ਤ ਦੇ ਵਿੱਚ ਵੀ ਮੈਂ ਕਿਹਾ ਸੀ ਕਿ ਜਿਹੜੀ ਕਿਸਾਨ ਯੂਨੀਅਨਾਂ ਨੇ, ਅੱਜ ਪਝੱਤਰ ਅੱਸੀ ਕਿਸਾਨ ਯੂਨੀਅਨਾਂ ਨੇ, ਜਿਸ ਤਰ੍ਹਾਂ ਭਗਵੰਤ ਮਾਨ ਨੇ ਇੱਕ ਗੱਲ ਬਹੁਤ ਵਧੀਆ ਕਹੀ ਸੀਗੀ, ਜਿਹੜੀ ਚੰਗੀ ਗੱਲ ਹੈ ਉਹ ਬਿਲਕੁਲ ਕਹਾਂਗੇ। ਭਗਵੰਤ ਮਾਨ ਨੇ ਕਿਹਾ ਸੀਗਾ ਤੁਸੀਂ ਤਾਂ ਵਾਰੀ ਬੰਨ੍ਹ ਰੱਖੀ ਹੈ ਵੀ ਅੱਜ ਤੇਰੀ ਯੂਨੀਅਨ ਦੀ ਵਾਰੀ ਹੈ, ਕੱਲ੍ਹ ਨੂੰ ਮੇਰੀ ਯੂਨੀਅਨ ਦੀ ਵਾਰੀ ਹੈ, ਹਫ਼ਤੇ ਬਾਅਦ ਤੇਰੀ ਯੂਨੀਅਨ ਦੀ ਵਾਰੀ ਹੈ, ਵੀ ਤੁਸੀਂ ਤਾਂ ਵਾਰੀਆਂ ਬੰਨ੍ਹ ਰੱਖੀਆਂ ਨੇ ਆਪਣੀ ਟੌਰ ਬਣਾਉਣ ਲਈ, ਆਪਣੇ ਮੁੱਦੇ ਉਠਾਉਣ ਲਈ, ਆਪਣੀ ਲੀਡਰੀ ਚਮਕਾਉਣ ਲਈ। ਇਹ ਲੋਕ ਕੁਛ ਨਹੀਂ, ਇਹ ਲੋਕ ਪੰਜਾਬ ਨੂੰ ਜਿਹੜਾ ਬਰਬਾਦ ਕਰਨਾ ਚਾਹੁੰਦੇ ਨੇ, ਡੱਲੇਵਾਲ ਵਰਗੇ, ਇੱਕ ਉਹ ਪੰਧੇਰ ਵਰਗੇ, ਠੀਕ ਹੈ। ਕੋਈ ਪਿਛਲੇ ਦੋ ਸਾਲਾਂ ਤੋਂ ਰਸਤਾ ਰੋਕੀ ਬੈਠੇ ਨੇ, ਵਪਾਰ ਤਬਾਹ ਹੋ ਗਏ, ਲੋਕ ਗਾਲਾਂ ਕੱਢਦੇ ਨੇ, ਦੁਖੀ ਹੁੰਦੇ ਨੇ, ਪੰਦਰਾਂ ਮਿੰਟਾਂ ਦਾ ਰਾਹ ਦੋ ਦੋ ਘੰਟਿਆਂ ਦੇ ਵਿੱਚ ਤੈਅ ਕਰਨਾ ਪੈਂਦਾ। ਇਹ ਬੈਠੇ ਨੇ ਕਿ ਮੈਂ ਇਹਨਾਂ ਦੀ ਅਸਲੀਅਤ ਦੱਸਦਾ ਤੁਹਾਨੂੰ ਕੀ ਆਹ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਉੱਥੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕੇਵਲ ਤੇ ਕੇਵਲ ਖਾਲੀਆਂ ਖਾਲੀ ਟਰਾਲੀਆਂ ਖੜ੍ਹੀਆਂ ਨੇ ਸਾਈਡਾਂ 'ਤੇ ਲਾਈਆਂ, ਔਰ ਉਹਨਾਂ ਦੇ ਤੰਬੂ ਲਾ ਰੱਖੇ ਨੇ, ਵਿੱਚ ਉਹਨਾਂ ਦੇ ਕੋਈ ਨਹੀਂ ਸੀਗਾ, ਵੀ ਸਿਰਫ ਕਿ ਦਿਖਾਵਾ ਕਰਨ ਲਈ। ਔਰ ਇੱਕ ਪੰਜਾਬੀ ਅਖਬਾਰ ਹੈ, ਉਹ ਤੀਜੇ ਚੌਥੇ ਦਿਨ ਇਹਨਾਂ ਦੀ ਖਬਰ ਲਾ ਦਿੰਦਾ ਜੀ ਉੱਥੇ।
ਜੀ ਪ੍ਰਧਾਨ ਜੀ, ਇਹ ਤਾਂ ਕਹਿੰਦੇ ਨੇ ਵੀ ਅਸੀਂ ਰਸਤਾ ਨਹੀਂ ਬੰਦ ਕੀਤਾ, ਰਸਤਾ ਤਾਂ ਹਰਿਆਣਾ ਸਰਕਾਰ ਨੇ ਕੀਤਾ।
ਹਰਿਆਣਾ ਸਰਕਾਰ ਨੇ ਬੰਦ ਕਰਨਾ ਹੀ ਸੀਗਾ ਜਦ ਪਹਿਲਾਂ ਇਹ ਲੋਕ ਟਰਾਲੀਆਂ, ਟਰੈਕਟਰ ਟਰਾਲੀਆਂ ਲੈ ਕੇ ਉੱਥੇ ਜਾ ਵੜੇ। ਉਹ ਕਹਿੰਦੇ ਆ ਅਗਰ ਤੁਸੀਂ ਪ੍ਰਦਰਸ਼ਨ ਕਰਨਾ ਹੈ, ਤੁਸੀਂ ਵੈਸੇ ਵੀ ਜਾ ਕੇ ਕਰ ਸਕਦੇ ਹੋ, ਰੇਲਾਂ ਰਾਹੀਂ ਜਾ ਸਕਦੇ ਹੋ, ਬੱਸਾਂ ਰਾਹੀਂ ਜਾ ਸਕਦੇ ਹੋ। ਅਗਰ ਪ੍ਰਦਰਸ਼ਨ ਕਰਨਾ, ਕੋਈ ਰੋਸ ਵਿਖਾਵਾ ਕਰਨਾ, ਇਹ ਸਿਰਫ ਇੱਕ ਡਰਾਮੇਬਾਜ਼ੀ ਹੈ। ਪੰਜਾਬ ਦਾ ਜਿਹੜਾ ਹੈਗਾ ਬਹੁਤ ਪੰਜਾਬ ਦਾ ਪਹਿਲਾਂ ਨੁਕਸਾਨ ਹੋਣਾ ਚਾਹੁੰਦਾ ਹੋ ਗਿਆ। ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦਾ ਨੁਕਸਾਨ ਹੈ ਜਿਹੜਾ ਹੋਰ ਨਾ ਕਰੋ ਤੁਸੀਂ। ਤੁਸੀਂ ਆਪਣੀ ਲੀਡਰੀ ਚਮਕਾਉਣ ਲਈ ਇਹ ਦੁਕਾਨਦਾਰੀਆਂ ਤੁਸੀਂ ਖੋਲ੍ਹ ਰੱਖੀਆਂ ਨੇ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਦਤ ਪੈ ਗਈ, ਮੋਟੇ ਪੈਸੇ ਵਿਦੇਸ਼ਾਂ 'ਚੋਂ ਆਏ ਨੇ, ਉਹੀ ਜਿਹੜਾ ਇਹ ਰੈਗੂਲਰ ਰੱਖਣਾ ਚਾਹੁੰਦੇ ਨੇ। ਇਹਨਾਂ ਦੀ ਜਾਂਚ ਜਾਂਚ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਜਿਹੜੇ ਆਗੂ ਨੇ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਹੈ।
ਠੀਕ ਹੈ,
ਇਹ ਲੋਕ ਜਿਹੜੇ ਦੋ ਦੋ ਤਿੰਨ ਤਿੰਨ ਕਿੱਲਿਆਂ ਦੇ ਮਾਲਕ ਸੀਗੇ, ਅੱਜ ਕਿੰਨੀਆਂ ਪ੍ਰਾਪਰਟੀਆਂ ਬਣਾ ਲਈਆਂ ਇਹਨਾਂ ਨੇ।
ਤੁਸੀਂ ਮੰਗ ਕਰੋਗੇ, ਤੁਹਾਡੀ ਸਰਕਾਰ ਹੈ, ਵੀ ਇਹਨਾਂ ਦੀ ਜਾਂਚ ਹੋਵੇ?
ਬਿਲਕੁਲ, ਮੈਂ ਕੇਂਦਰ ਸਰਕਾਰ ਤੋਂ, ਪੰਜਾਬ ਦੀ ਸਰਕਾਰ ਤੋਂ ਮੰਗ ਕਰਦਾ ਕਿ ਇਹਨਾਂ ਦੀ ਜਿਹੜੀ ਹੈ ਸੀ ਬੀ ਆਈ ਜਾਂਚ ਹੋਣਾ ਚਾਹੀਦੀ ਹੈ ਜਾਂ ਐਨ ਆਈ ਏ ਤੋਂ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਦੀ, ਜਾਂ ਕਿਸੇ ਈ ਡੀ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ।
ਇਹ ਸਨ ਸਾਡੇ ਨਾਲ ਭਾਜਪਾ ਆਗੂ ਜਿਹੜੇ ਜਾਣੇ ਪਹਿਚਾਣੇ ਭਾਜਪਾ ਦੇ, ਅਸੀਂ ਕਹਦੇ ਕਿ ਜਨਮ ਜਨਮ ਜਾਤ ਤੋਂ ਹੀ ਭਾਜਪਾ ਦੇ ਵਿੱਚ ਹਨ। ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਇਹ ਕਿਸਾਨੀ ਮੁੱਦੇ ਨਹੀਂ ਹਨ। ਐਮ ਐਸ ਪੀ ਹੈ ਜਿਹੜੀ, ਉਹਨਾਂ ਨੇ ਕਿਹਾ ਹੈ ਕਿ ਐਮ ਐਸ ਪੀ ਹੈ ਜਿਹੜੀ ਉਹ ਪਹਿਲਾਂ ਹੀ ਮਿਲ ਚੁੱਕੀ ਹੈ ਅਤੇ ਐਮ ਐਸ ਪੀ ਹੁਣ ਵੀ ਜਾਰੀ ਹੈ। ਜਿਹੜੀ ਮੰਗ ਸੀ ਉਹ ਕੇਂਦਰ ਸਰਕਾਰ ਨੇ ਮੰਨ ਲਈ ਸੀ ਅਤੇ ਜਿਹੜੇ ਤਿੰਨ ਕਾਨੂੰਨ ਸੀ ਉਹ ਵੀ ਵਾਪਸ ਲੈ ਲਏ ਸੀ। ਅਤੇ ਸੁਖਬੀਰ ਸਿੰਘ ਬਾਦਲ ਲਈ ਵੀ ਉਹਨਾਂ ਨੇ ਸਾਫ਼ ਕਿਹਾ ਕਿ ਮੰਦਭਾਗੀ ਘਟਨਾ ਹੈ, ਬੇਸ਼ੱਕ ਪਾਰਟੀਆਂ ਅਲੱਗ-ਅਲੱਗ ਨੇ, ਪਰ ਉਹਨਾਂ ਨੇ ਫਿਰ ਵੀ ਇਸ 'ਤੇ ਦੁੱਖ ਜਤਾਇਆ।